ਪਿਛਲੀ ਵੀਡੀਓ ਦੇ ਵਿੱਚ ਆਪਾਂ ਪੰਜਾਬੀ ਦੇ ਪੈਂਤੀ ਅੱਖਰ ਕੀਤੇ ਸੀ, ਹੁਣ ਛੇ ਅੱਖਰ ਹੋਰ ਨੇ ਬਿੰਦੀ ਵਾਲੇ, ਬੜੇ ਧਿਆਨ ਨਾਲ ਦੇਖਿਓ। ਜਿਵੇਂ ਪਹਿਲਾ ਅੱਖਰ ਹੈ ਸੱਸੇ ਪੈਰ ਬਿੰਦੀ ਸ਼ ਬੋਲੇ। ਦੇਖੋ, ਸੱਸੇ ਪੈਰ ਬਿੰਦੀ ਸ਼ ਬੋਲੇ। ਹੁਣ ਜਿਹੜੇ ਇੰਗਲਿਸ਼ ਤੋਂ ਜਾਣੂ ਨੇ ਉਹਨਾਂ ਨੂੰ ਇਹ ਗੱਲ ਸਮਝ ਵਿੱਚ ਆਏਗੀ, ਪਕੜ ਵਿੱਚ ਆਏਗੀ, ਧਿਆਨ ਨਾਲ ਦੇਖਿਓ। ਇਹ ਆਪਾਂ ਨੇ ਪਾਇਆ ਇੰਗਲਿਸ਼ ਦਾ ਅੱਖਰ ਐਸ, ਐਸ ਦਾ ਸਾਊਂਡ ਜਿਵੇਂ ਸਕੂਲ। ਪਰ ਜਦੋਂ ਅਸੀਂ ਸ਼ ਦਾ ਸਾਊਂਡ ਦੇਣਾ ਹੋਵੇ, ਜਿਵੇਂ ਸ਼ੋਪ, ਐਸ ਐਚ, ਇਹ ਸ ਦਾ ਸਾਊਂਡ ਸਕੂਲ, ਇਹ shop, S H O P shop, ਇਹਦਾ ਮਤਲਬ ਫਰਕ ਹੈ ਨਾ ਕੋਈ। ਇਸੇ ਤਰ੍ਹਾਂ ਹਿੰਦੀ ਵਾਲੇ ਸਮਝ ਸਕਦੇ ਨੇ। ਸ ਤੋਂ ਆਪਾਂ ਲਿਖਦੇ ਹਾਂ ਸੇਬ, ਇੱਕ ਸ਼ਬਦ ਆਪਾਂ ਯੂਜ਼ ਕਰਦੇ ਹਾਂ ਸ਼, ਸ਼ੇਰ, ਇਹ ਸ਼, ਇਹਨਾਂ ਵਿੱਚ ਵੀ ਫਰਕ ਹੈ ਨਾ। ਇਹ ਹੋ ਗਿਆ ਸ, ਇਹ ਹੋ ਗਿਆ ਸ਼, ਐਸ ਸ਼। ਇਸੇ ਤਰ੍ਹਾਂ ਪੰਜਾਬੀ ਦੇ ਵਿੱਚ ਸੱਸਾ, ਜਿੱਥੇ ਸੱਪ, ਸੱਸੇ ਦਾ ਸਾਊਂਡ ਆਪਾਂ ਨੇ ਸੇਬ, ਸੱਸਾ। ਜਿੱਥੇ ਸ਼ਸ਼ੇ ਦਾ ਸਾਊਂਡ ਦੇਣਾ ਆਪਾਂ ਸ਼ਰਬਤ, ਸ਼ੇਰ, ਉੱਥੇ ਸੱਸੇ ਪੈਰ ਬਿੰਦੀ ਇੱਥੇ ਆ ਜਾਏਗੀ। ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਅਗਲਾ ਅੱਖਰ ਹੈ ਖੱਖੇ ਪੈਰ ਬਿੰਦੀ ਖ ਬੋਲੇ, ਖੱਖੇ ਪੈਰ ਬਿੰਦੀ ਖ ਬੋਲੇ। ਉਸ ਤੋਂ ਬਾਅਦ ਵਿੱਚ ਗੱਗੇ ਪੈਰ ਬਿੰਦੀ ਗ ਬੋਲੇ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਆਪਾਂ ਕੁਝ ਗੱਲਾਂ ਹੋਰ ਸ਼ੇਅਰ ਕਰਨੀਆਂ ਨੇ। ਜੱਜੇ ਪੈਰ ਬਿੰਦੀ ਜ਼ ਬੋਲੇ, ਫੱਫੇ ਪੈਰ ਬਿੰਦੀ ਫ ਬੋਲੇ ਤੇ ਅਖੀਰ ਹੈ ਲੱਲੇ ਪੈਰ ਬਿੰਦੀ ਲ ਬੋਲੇ। ਹੁਣ ਤੁਸੀਂ ਧਿਆਨ ਨਾਲ ਦੇਖਿਓ, ਇਹ ਛੇ ਅੱਖਰ ਹੋਰ ਨੇ ਪੰਜਾਬੀ ਦੇ, ਇਹਨਾਂ ਦੀ ਵਰਤੋਂ ਵੀ ਹੁੰਦੀ ਹੈ। ਖਾਸ ਕਰਕੇ ਜਿਹੜੇ ਫਾਰਸੀ ਪੜ੍ਹਦੇ ਨੇ ਜਾਂ ਫਿਰ ਆਪਾਂ ਕਹਿ ਲਈਏ ਵੀ ਪਾਕਿਸਤਾਨੀ ਭੈਣ ਭਰਾ ਵੀਰ ਜਾਂ ਉਹਨਾਂ ਦੇ ਸ਼ਹਿਰਾਂ ਦੇ ਜਿਹੜੇ ਨਾਮ ਨੇ, ਉਹਨਾਂ ਦੇ ਵਿੱਚ ਬਿੰਦੀ ਵੀ ਪਾਈ ਹੁੰਦੀ ਹੈ। ਸਾਡੇ ਵਿੱਚ ਨੰਗਾ ਵੀ ਖਤਮ ਹੋ ਗਿਆ, ਯਈਆ ਵੀ ਖਤਮ ਹੋ ਗਿਆ, ਝੱਜਾ ਵੀ ਖਤਮ ਕਰ ਰਹੇ ਆਪਾਂ, ਢੱਡਾ ਵੀ ਖਤਮ ਕਰ ਰਹੇ ਹਾਂ, ਕਨੌੜਾ ਵੀ ਖਤਮ ਕਰ ਰਹੇ ਹਾਂ। ਜਿਵੇਂ ਚੌਲ, ਚੋਲ, ਇਸੇ ਤਰ੍ਹਾਂ ਇਹ ਪੈਰ ਵਾਲੇ ਬਿੰਦੀ ਜਿਹੜੇ ਨੇ ਅੱਖਰ, ਇਹ ਵੀ ਅਸੀਂ ਖਤਮ ਕਰ ਰਹੇ ਹਾਂ, ਇਹਨਾਂ ਦੀ ਵੀ ਵਰਤੋਂ ਹੈ। ਹੁਣ ਤੁਸੀਂ ਦੇਖਿਓ, ਗੁਰਬਾਣੀ ਦੇ ਵਿੱਚ ਜਾਂ ਆਪਾਂ ਪੰਜਾਬੀ ਦੇ ਵਿੱਚ ਵੈਸੇ ਤੇ ਸਾਰੇ ਯੂਜ਼ ਹੁੰਦੇ ਆ, ਵਰਤੇ ਜਾਂਦੇ ਨੇ ਸਾਰੇ, ਪਰ ਦੋ ਅੱਖਰ ਜ਼ਿਆਦਾ ਵਰਤੇ ਜਾਂਦੇ ਨੇ। ਸੱਸੇ ਪੈਰ ਬਿੰਦੀ ਸ਼ ਬੋਲੇ, ਇਹ ਆਪਾਂ ਕਰ ਚੁੱਕੇ ਹਾਂ। ਹੁਣ ਇਹਤੇ ਧਿਆਨ ਦਿਓ, ਜੱਜੇ ਪੈਰ ਬਿੰਦੀ ਜ਼ ਬੋਲੇ, ਇਹਦਾ ਕਿੱਥੇ ਵਰਤਿਆ ਜਾਂਦਾ ਹੈ, ਯੂਜ਼ ਕਿੱਥੇ ਕਰਦੇ ਆਪਾਂ? ਹੁਣ ਧਿਆਨ ਦਿਓ, ਇਹ ਹੈ ਇੰਗਲਿਸ਼ ਦਾ ਅੱਖਰ ਜੇ, ਜੇ ਫॉर ਜੱਗ। ਇੱਕ ਅੱਖਰ ਹੈ Z, ਇਹਨਾਂ ਵਿੱਚ ਫਰਕ ਹੈ ਨਾ, Z for zebra, Z, ਫਰਕ ਹੈ ਨਾ। ਇਸੇ ਤਰ੍ਹਾਂ ਜਿੱਥੇ ਆਪਾਂ ਪੰਜਾਬੀ ਦੇ ਵਿੱਚ ਜੱਜਾ ਲਿਖਾਂਗੇ, ਜੱਜਾ ਜੱਗ, ਉੱਥੇ ਆਪਾਂ ਜੱਜੇ ਪੈਰ ਬਿੰਦੀ ਵੀ ਵਰਤੋਂ ਵਿੱਚ ਲੈ ਕੇ ਆਵਾਂਗੇ। ਕਦੋਂ? ਜਦੋਂ ਜ਼ ਸਾਊਂਡ ਕਰਨਾ ਆਪਾਂ, ਜਿਵੇਂ ਯਕ ਅਰਜ਼, ਮੈਂ ਇੱਕ ਅਰਜ਼ ਕਰਦਾ ਹਾਂ, ਯਕ ਅਰਜ਼ ਗੁਫਤਮ ਪੇਸ਼ ਤੋਂ, ਜੱਜੇ ਪੈਰ ਬਿੰਦੀ ਜ਼ ਬੋਲੇ। ਇੱਕ ਹੋਰ ਬੇਨਤੀ, ਉਹ ਆਪਾਂ ਕਿਸੇ ਦਿਨ ਹੋਰ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਥੋੜੀ ਜਿਹੀ ਬੇਨਤੀ ਹੈ, ਗੁਰਬਾਣੀ ਦੇ ਵਿੱਚ ਕਿਸੇ ਵੀ ਅੱਖਰ ਨੂੰ ਪੈਰ ਹੇਠਾਂ ਬਿੰਦੀ ਨਹੀਂ ਆਈ ਅਤੇ ਉੱਪਰ ਅੱਧਕ ਨਹੀਂ ਆਈ, ਪਰ ਉਹ ਜਿਸ ਭਾਸ਼ਾ ਦਾ ਸ਼ਬਦ ਹੈ, ਜਿੱਥੇ ਜਿੱਥੇ ਸਾਨੂੰ ਉਸ ਪੰਕਤੀ ਦੇ ਅਰਥ ਮੁਤਾਬਕ ਉਚਾਰਨ ਕਰਨਾ ਪਏਗਾ ਤੇ ਉਹ ਉਚਾਰਨ ਕੀਤਾ ਜਾਂਦਾ ਹੈ, ਤਾਂ ਜੋ ਪੜਨ ਵਾਲਾ ਤੇ ਸੁਣਨ ਵਾਲਾ ਸੌਖਾ ਉਸ ਸ਼ਬਦ ਦੇ ਅਰਥ ਵਿੱਚ ਸਮਾ ਸਕੇ। ਸੋ ਇਹ ਪੰਜ ਅੱਖਰ ਨੇ: ਸੱਸੇ ਪੈਰ ਬਿੰਦੀ ਸ਼ ਬੋਲੇ, ਖੱਖੇ ਪੈਰ ਬਿੰਦੀ ਖ ਬੋਲੇ, ਗੱਗੇ ਪੈਰ ਬਿੰਦੀ ਗ ਬੋਲੇ, ਜੱਜੇ ਪੈਰ ਬਿੰਦੀ ਜ਼ ਬੋਲੇ, ਫੱਫੇ ਪੈਰ ਬਿੰਦੀ ਫ ਬੋਲੇ, ਲੱਲੇ ਪੈਰ ਬਿੰਦੀ ਲ ਬੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।